ਫਰੈਂਡ, ਪਹਿਲਾਂ ਲੋਕ ਜੱਗ ਕਰਦੇ ਹੁੰਦੇ ਸੀ, ਹੁਣ ਤਾਂ ਨਾ ਢੰਗ ਬਣਾਇਆ ਹੋਇਆ ਲੋਕਾਂ ਨੇ ਖਾਣ ਦਾ। ਹੁਣ ਕਿਹੜੇ ਜੱਗ ਹੈ, ਹਨਾ? ਅੱਗੇ ਜਦੋਂ ਜੱਗ ਕਰਦੇ ਸੀ ਤੇ ਮੀਂਹ ਵੀ ਉਹਦੀ ਤੁਰਤ ਪੈਂਦਾ ਸੀਗਾ, ਤੇ ਹੁਣ ਤਾਂ ਗੱਲ ਬਣਾਈ ਹੋਈ ਹੈ ਇਹਨਾਂ ਨੇ ਵੀ ਜੱਗਾਂ ਦੀ, ਤਾਂ ਕੋਈ ਜੱਗ ਨਹੀਂ, ਕੋਈ ਡੋਲੂ ਨਹੀਂ, ਇੱਥੇ ਕੁਛ ਨਹੀਂ ਗਾ, ਹਨਾ? ਤੇ ਢੰਗ ਬਣਾਇਆ ਹੋਇਆ ਗਾ। ਪਰ ਪਿੰਡ ਪਿੰਡ ਹੀ ਇਹਨਾਂ ਨੇ ਨਾ ਗਊਆਂ ਵਾਲੇ ਬਿਠਾ ਛੱਡੇ ਹੈਗੇ, ਬੁੱਚੜ ਜਿਹੇ ਪਤਾ ਨਹੀਂ ਕਿੱਥੋਂ ਲਿਆਂਦੇ ਆ, ਉਹਨਾਂ ਨੂੰ ਦਿੰਦੇ ਆ ਇਹ ਸਾਲ ਦਾ 12-13 ਲੱਖ ਰੁਪਈਆ। ਇਹ ਸਾਡੇ ਪਿੰਡ 'ਚ ਤਾਂ ਕਲਚਰ ਨਹੀਂ ਇਹ ਚੱਲ ਰਿਹਾ ਹੈਗਾ, ਹੋਰਾਂ ਪਿੰਡਾਂ 'ਚ ਵੀ ਹੈਗਾ ਗਾ। ਤੇ ਉਹ ਗਊਆਂ ਫੜ ਕੇ ਲੈ ਜਾਂਦੇ ਹੈਗੇ ਤੇ ਟਰਾਲਾ ਭਰ ਕੇ ਗਾਂਹ ਵਾਲੇ ਪਿੰਡ ਛੱਡਤਾ ਤੇ ਸੜਕ 'ਤੇ ਛੱਡ ਦਿੰਦੇ, ਉੱਥੇ ਲੱਤਾਂ ਬਾਹਾਂ ਟੁੱਟ ਜਾਂਦੀਆਂ ਉਹਨਾਂ ਦੀਆਂ। ਦੱਸੋ ਇਹ ਕਿਹੜੇ ਪੁੰਨ ਆ, ਹਨਾ? ਫਿਰ ਇਹ ਅੱਜ ਕੱਲ੍ਹ ਆ ਕੇ ਮੀਂਹ ਮੰਗਦੇ ਆ ਰੱਬ ਤੋਂ। ਮੈਂ ਤਾਂ ਕਹਿੰਦੀ ਹਾਂ ਗੜੇ ਪੈ ਜਾ ਕਰਨ ਉੱਥੇ ਤੇ ਕੱਖ ਨਾ ਰਿਹਾ ਕਰੇ। ਮੈਂ ਤਾਂ ਇਹ ਕਹਿੰਦੀ ਹਾਂ ਵੀ ਗਊ ਮਾਤਾ ਉੱਥੇ ਨਾ ਕੱਖ ਨਾ ਹੋਇਆ ਕਰੇ, ਹਨਾ, ਗੜੇ ਪੈ ਜਾ ਕਰਨ ਜਿੱਥੋਂ ਤੁਹਾਨੂੰ ਕੱਢਦੇ ਹੈਗੇ। ਫਰੈਂਡ, ਕਿੰਨਾ ਕੁ ਖਾ ਜਾਣਗੀਆਂ ਗਊਆਂ, ਦੱਸੋ ਲੈ। ਤੇ ਜਾਂ ਫਿਰ ਗਊਸ਼ਾਲਾ ਬਣਾ ਲਾ ਕਰਨ, ਪਿੰਡ 'ਚੋਂ ਇਕੱਠਾ ਕਰ ਲਿਆ, 12-13 ਲੱਖ ਰੁਪਈਆ ਤਾਂ ਸਾਲ ਦਾ ਗਊਆਂ ਖਾਂਦੀਆਂ ਨਹੀਂ, ਤੇ ਬੇੜਾ ਗਰਕ ਹੋਇਆ ਪਿਆ ਗਾ। ਮੈਥੋਂ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ, ਮੈਂ ਕੀ ਕਰਾਂ? ਮੈਨੂੰ ਬਹੁਤ ਦੁੱਖ ਲੱਗਦਾ ਫਰੈਂਡ। ਇਹਨਾਂ ਨੂੰ ਵੀ ਧਰਤੀ 'ਤੇ ਰਹਿਣ ਦਾ, ਹਨਾ, ਕੋਈ ਇਹਨਾਂ ਨੂੰ ਅਧਿਕਾਰ ਨਹੀਂ ਧਰਤੀ 'ਤੇ ਰਹਿਣ ਦਾ? ਇਹਨਾਂ ਦੀ ਮਾਂ ਨੇ ਜੰਮੀ ਹੋਈ ਹੈ ਜ਼ਮੀਨ ਵੀ ਇਹਨਾਂ ਨੇ ਇਕੱਲਿਆਂ ਨਹੀਂ ਰਹਿਣਾ ਗਾ? ਪਸ਼ੂ ਪੰਛੀਆਂ ਨੂੰ ਅਧਿਕਾਰ ਨਹੀਂ ਕੋਈ ਇੱਥੇ ਰਹਿਣ ਦਾ?